ਦੁਖੋ ਪਾਕਿਸਤਾਨ ਦੇ ਵਿੱਚ ਮੀਟੇ ਸਮਰਨ ਤੇ ਸਾਡੀਆਂ ਕਾਲੀਆਂ ਭੇਡਾਂ ਮਾਰੇ ਤੰਦੇ ਤੋਂ ਬਾਅਦ ਨੂੰ ਹੁੰਦੀਆਂ ਤੇ ਲਗਾਤਾਰ ਜਿਹੜੀ ਆ ਪੰਜਾਬ ਪੁਲ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਜੋ ਦਰਸਤ ਕਰਨੀ ਹੈ ਹਮੇਸ਼ਾ ਹੀ ਜਿਹੜੀ ਹੈ ਪ੍ਰਾਪਤੀਆਂ ਕਰਦੀ ਆਈ ਹੈ ਅੱਜ ਵੀ ਇਸੇ ਲੜੀ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਕੁਆਡਰਕਾਪਟਰ ਇਹ ਮਸਟਗਾਰਡ ਪਿੰਡ ਦੇ ਵਿੱਚੋਂ ਜਿਹੜਾ ਕਵਰ ਕਰਾ ਤੇ ਰਸਾਲ ਸਿੰਘ ਨੇ ਸਾਨੂੰ ਕੋ ਮਰੀਕ ਸਿੰਘ ਜਿਹੜੇ ਪਿੰਡ ਮਸਤਗੜ ਦੇ ਨੇ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਇੱਕ ਪੀਲੇ ਰੰਗ ਦੇ ਕੱਪੜੇ ਦੇ ਵਿੱਚ ਕੋਈ ਚੀਜ਼ ਬੰਨੀ ਜਾ ਰਹੀ ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਡਰੋਨ ਲੁਕਵੋਆ ਇਹਦੀ ਅਸੀਂ ਤੁਰੰਤ ਇਨਫੋਰਮੇਸ਼ਨ ਜਿਹੜੀ ਸਾਡੀ ਕੋਆਰਡੀਨੇਟ ਕੋਰ ਹੈਗੀ ਆ ਕੋਰਸ ਬੀਐਸਰ ਜਿਨ੍ਹਾਂ ਨੂੰ ਦਿੱਤੀ ਬੀਐਸਰ ਤੇ ਪੰਜਾਬ ਪੁਲਿਸ ਨੇ ਜਦੋਂ ਇਹਨੂੰ ਫੋਲ ਕੇ ਸਾਂਝੇ ਦਫ਼ਤਰ ਚੈੱਕ ਕੀਤਾ ਤੇ ਇਹਦੇ ਵਿੱਚੋਂ ਡਰੋਨ ਲੁਕਵੋਆ ਸੋ ਜਿਹੜੇ بار بار ਜਿਹੜਾ ਪਾਕਿਸਤਾਨ ਡਰੋਨ ਰਾਹੀਂ ਗੈਰ ਕਾਨੂੰਨੀ ਜਿਹੜੀਆਂ ਪਦਾਰਥ ਭੇਜਣ ਦੇ ਵਿੱਚ ਜਿਹੜਾ ਬਾਜ਼ਨੀ ਆ ਰਿਹਾ ਸੋ ਉੱਥੇ ਪੁਲਿਸ ਵੀ ਤੇ BSF ਵੀ ਕੰਦੇ ਨਾਲ ਕੰਦਾ ਮਿਲਾ ਕੇ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਚਾਲਾਂ ਇਹਨਾਂ ਨੂੰ ਅਸਫਲ ਕਰ ਦਿੰਦੇ ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਤੇ ਇਕੱਲੇ ਸਾਬੂਨਿਕ ਟਿੱਖੀਵੜ ਦੇ ਵਿੱਚ 32 ਦੇ ਕਰੀਬ ਡੋਰ ਕਬਰ ਹੋ ਚੁੱਕੇ ਨੇ ਤੇ 32 ਦੇ ਕਿਲੋ ਦੇ ਕਰੀਬ ਜਿਹੜੀ ਆ ਹਰਮਨ ਕਬਰ ਹੋ ਇਸ 60 ਦੇ ਕਰੀਬ ਜਿਹੜੇ ਵਿਅਕਤੀ ਨੇ ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਫੜ ਕੇ ਨਾਮਜ਼ਦ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਸੋ ਜਿੱਥੇ ਅਸੀਂ ਰਸਾਲ ਸਿੰਘ ਨੂੰ ਜਿਹੜੀ ਬੰਦੀ ਰਾਸ਼ੀ ਮਾਨ ਨੂੰ ਡੀ.ਆਈ.ਜੀ.ਪੀ. ਸਾਹਿਬ ਪੰਜਾਬ ਨੂੰ ਜਿਹੜੀ ਆ ਉਹ ਜਿਹੜੀ ਦਿੱਤੀ ਜਾਊਗੀ ਉੱਥੇ ਨਾਲ ਦੇ ਨਾਲ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਇਸੇ ਤਰ੍ਹਾਂ ਸਾਥ ਦਿਤੇ ਜੀ ਤੇ ਆਪਾਂ ਆਪਣੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾਈਏ ਜਿੱਥੇ ਅਸੀਂ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਡੀਜੀਪੀ ਸਾਹਿਬ ਜੀ ਦੇ ਹਦਾਇਤਾਂ ਮੁਤਾਬਕ ਸਮਗਲਨਰਾਂ ਦੇ ਖਰਾਬ ਜਿਹੜੀ ਅਰੀਡਿੰਗ ਕਰ ਰਹੇ ਨੇ ਉੱਥੇ ਲਗਾਤਾਰ ਅਸੀਂ ਬਰਾਮਦ ਕੀਤੇ